ਫਰੂਟਸ ਵਾਲੀ ਆ। ਹੂੰ ਲਾ ਲਿਆ ਤੜਕਾ, ਹੁਣ ਇਹ 'ਚ ਪਾਣੀ ਪਾਵਾਂਗੇ ਆਪਾਂ।
ਇਹ ਕੀ ਆ ਯਾਰ, ਇਹ ਆ ਡੰਗਰਾਂ ਦੇ ਲੱਛਣ ਦੇਖ ਲਓ ਵੀ। ਦੱਸ ਵੀ ਵਿੱਚੇ ਤੁਸੀਂ ਖਾਈ ਮਰੀ ਜਾਂਦੇ ਆ, ਹੈਂ, ਉਵੇਂ ਹੀ ਜੂਠ, ਉਵੇਂ ਹੀ ਸਬਜ਼ੀ ਬਣਾਈ ਜਾਂਦੇ, ਉਵੇਂ ਹੀ ਤੁਸੀਂ ਤੜਕੇ ਲਾਈ ਜਾਂਦੇ, ਉਵੇਂ ਹੀ ਤੁਸੀਂ ਚਾਵਾਂ ਬਣਾਈ ਜਾਂਦੇ, ਵਿੱਚ ਹਲ ਹਲਕਿਆਂ ਤਰ੍ਹਾਂ ਖਾਈ ਜਾਂਦੇ।
ਠੰਡਾ ਵਾਧੂ ਆ, ਬਰਫ ਪਾਈ ਸੀ। ਗਾਇਸ ਵੀਰੇ ਆ ਜਾਓ।
ਜੂ ਬੰਦਾ ਹੱਥ ਧੋਂਦਾ ਕੋਈ ਸੌ ਮਾੜਾ ਮੋਟਾ ਕੋਈ ਸਫਾਈ ਰੱਖਦਾ, ਉਵੇਂ ਡੰਗਰ ਜੀ ਵਿੱਚ ਹੀ ਲਾਲਾਂ ਸੁੱਟੀ ਜਾਂਦੀ, ਵਿੱਚ ਖਾਈ ਜਾਂਦੀ ਜੂਠੇ ਹੱਥਾਂ ਨਾਲ ਉਵੇਂ ਹੀ।
ਸਬਰ ਨਹੀਂ ਹੁੰਦਾ ਅੰਦਰ ਜਾ ਕੇ ਪੀਣ ਦਾ।
ਇਹਨਾਂ ਦੇ ਘਰੋਂ ਭਰਾਵੋ ਕੋਈ ਚੀਜ਼ ਨਾ ਖਾਇਆ ਕਰੋ। ਉਹ ਦੂਜਾ ਸਟੂਲਾ ਜਿਹਾ ਉਹਨੂੰ ਵੀ ਸ਼ਰਮ ਜਿਹਾ ਹੈ ਨਹੀਂ ਤੰਦਰ ਤੰਦਰ ਨੂੰ। ਦੱਸ ਡੰਗਰ ਕਿਸੇ ਥਾਂ ਦੇ ਨਾ ਹੋਣ ਤਾਂ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਠਾਕ ਹੋ? ਬਾਕੀ ਵੀ ਤੁਹਾਨੂੰ ਪਤਾ ਹੀ ਹੈ ਕਿੰਨਾ ਮਾਹੌਲ ਖਰਾਬ ਹੋਇਆ ਪਿਆ, ਜੰਗ ਦਾ ਮਾਹੌਲ ਬਣਿਆ ਹੋਇਆ ਬਹੁਤ ਬਈ। ਬਾਕੀ ਵੀ ਸਾਰਿਆਂ 'ਤੇ ਬਾਬਾ ਸੁੱਖ ਰੱਖੇ, ਮਿਹਰ ਕਰੇ ਪੰਜਾਬ 'ਤੇ, ਸਾਰੇ ਭਾਰਤ 'ਤੇ। ਅਤੇ ਲੈ ਵੀ ਮਿੱਤਰੋ, ਅੱਜ ਆਪਾਂ ਬਈ ਲੈ ਕੇ ਆਏ ਹਾਂ ਮੀਨੂ ਸੀਰਾ ਨੂੰ, ਅਤੇ ਆਜੋ ਫਿਰ ਬਈ ਕਰਦੇ ਹਾਂ ਆਪਾਂ ਗੱਲ ਮੀਨੂ ਸੀਰਾ ਨਾਲ।
ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਡੇ ਅੱਜ ਦੇ ਵਲੌਗ 'ਤੇ ਸਵਾਗਤ ਹੈ। ਗਾਇਸ ਵੀਰੇ ਅੰਦਰ ਚਾਚਾ ਚਾਹ ਪੀਣੀ? ਚਾਹ ਧਰੀ ਚਾਚਾ।
ਹੈ ਡੰਗਰ ਕਿਸੇ ਥਾਂ ਦੀ, ਦੱਸ ਲੈ ਕੀ ਕੋਈ ਸ਼ਰਮ ਜਿਹਾ ਹੈ? ਕੋਈ ਕੋਈ ਬੰਦਾ ਕੋਈ ਬਾਹਰੋਂ ਆਇਆ, ਕੋਈ ਵੱਡਾ ਛੋਟਾ, ਕੋਈ ਊਂ ਸ਼ਰਮ ਆਉਂਦੀ ਬੰਦੇ ਕੋਈ ਬਾਹਰੋਂ ਆਇਆ ਹੈ ਨਾ, ਕੋਈ ਦੇਖ ਲੈ, ਚੱਲ ਤੂੰ ਬਲੌਗ ਬਣਾਉਣੀ, ਕੋਈ ਦੇਖ ਤਾਂ ਲੈ ਵੀ ਬਾਹਰੋਂ ਆਇਆ ਕਿਵੇਂ ਕਿਵੇਂ ਨਹੀਂ। ਮੂੰਹ ਚੱਕਿਆ ਹੇ ਚਾਹ ਪੀਣੀ ਚਾਚਾ? ਲੈ, ਕਮਾਲ ਹੋਈ ਪਈ ਦਰ ਫਟੇ ਮੂੰਹ ਮੋਟੇ ਦਿਮਾਗ ਵਾਲੀ, ਵਾਕਈ ਖੋਤੀ ਆ ਖਾਣ ਸੂਰੀ, ਖਾ ਖਾ ਕੇ ਕੁੜੀ ਦਾ ਦਿਮਾਗ ਵੇਖ ਕਿਵੇਂ ਭਰਿਆ ਹੋਇਆ, ਅਕਲ ਮੌਤ ਹੈ ਹੀ ਨਹੀਂ ਜਮਾਂ ਵੀ, ਮੋਟੇ ਦਿਮਾਗ ਦੀ ਨਾ ਹੋਵੇ ਤਾਂ।
ਅਸੀਂ ਪੀਣ ਲੱਗੇ ਗਾਇਸ ਵੀਰੇ ਗੰਨੇ ਦਾ ਜੂਸ। ਭਾਈ ਪ੍ਰਗਟ ਗਿਆ ਗੰਨੇ ਦਾ ਜੂਸ ਲੈਣ, ਗੰਨੇ ਦਾ ਜੂਸ।
ਕਮਾਲ ਹੋਈ ਪਈ ਜਮਾਂ ਹੀ ਯਾਰ, ਉੱਧਰ ਪਹਿਲਾਂ ਚਾਹ ਧਰੀ ਬੈਠੀ ਹੈ ਅਤੇ ਇੱਧਰ ਬਾਹਰ ਜੂਸ ਵਾਲਾ ਆਇਆ ਅਤੇ ਚੱਕ ਜੂਸ ਜੂਸ ਵਾਲੇ ਪਿੱਛੇ ਤੁਰ ਪਈ ਮੂੰਹ ਚੱਕ ਕੇ। ਹੈਂ, ਮੁੰਡੇ ਨੂੰ ਭੇਜਤਾ ਵੀ ਜੂਸ ਲਿਆ, ਚੱਲ ਤੂੰ ਜੂਸ ਪੀਣ ਲੱਗ ਗਈ ਆ। ਪਹਿਲਾਂ ਤਾਂ ਡੰਗਰੇ ਇੱਕ ਪਾਸੇ ਤੂੰ ਚਾਹ ਧਰੀ ਬੈਠੀ, ਉੱਧਰ ਤੂੰ ਜੂਸ ਵਾਲੇ ਤੋਂ ਲਾਲਾਂ ਸੱਟ ਲਗਾ। ਕੋਈ ਨਹੀਂ ਲੰਘਣ ਦਿੰਦੀ, ਰੇਹੜੀ ਵਾਲਾ ਕੋਈ, ਜੂਸ ਵਾਲਾ ਕੋਈ, ਸਮੋਸਿਆਂ ਵਾਲਾ ਕੋਈ ਵੀ ਲੰਘਣ ਨਹੀਂ ਦੇਣਾ ਇਹਨੇ ਸੁੱਕਾ ਮਾਂ ਦੀ ਧੀ ਨੇ। ਵੀ ਦੱਸ ਪਹਿਲਾਂ ਤੂੰ ਚਾਹ ਤਾਂ ਡੱਫ ਲਾ ਅਤੇ ਜਾ ਕੇ ਮੂੰਹ ਚੱਕ ਕੇ ਤੂੰ ਜੂਸ ਲੈਣ, ਜੇ ਤੂੰ ਜੂਸ ਲੈਣ ਭੇਜਤਾ ਮੂੰਹ ਮੁੰਡੇ ਨੂੰ ਤਾਂ ਜਾ ਕੇ ਉਹ ਵੀਡੀਓ ਕਾਹਤੋਂ ਪਾਉਣੀ ਪਈ ਤੂੰ? ਜ਼ੂਮ ਕਰ ਕਰ ਵੀਡੀਓ ਬਣਾਉਂਦੀ ਪਈ, ਜੂਸ ਵਾਲਾ ਵੀ ਸ਼ਰਮ ਖਾਂਦਾ ਪਿਆ ਵੀ ਗਧੀ ਜਿਹੀ ਕਿੱਥੋਂ ਆ ਗਈ ਵੀ ਦੱਸ ਸਿਆਣੀ ਬਿਆਣੀ ਜਨਾਨੀ ਮੋਟੇ ਦਿਮਾਗ ਦੀ ਨੂੰ ਅਕਲ ਉਕਲ ਹੈ ਨਹੀਂ ਗੀ, ਜ਼ੂਮ ਕਰ ਕਰ ਪਿਓ ਦੀਆਂ ਵੀਡੀਓ ਬਣਾਈ ਜਾਂਦੀ ਦੱਸ ਲੈ।
कौन है ये लोग?
कहां से आते हैं ये?
ਆ ਸਾਡੇ ਚਾਚਾ ਜੀ ਬੈਠੇ ਆ। ਚਾਚਾ ਜੀ, ਸਮੋਸੇ ਖਾ ਕੇ ਆਏ ਹੋ ਸ਼ਹਿਰੋਂ?
ਨਾ।
ਖਾਦੇ ਆ।
ਇਹਨੇ ਖਾਧਾ ਸੀ।
ਤੁਸੀਂ ਨਹੀਂ ਖਾਦੇ ਚਾਚਾ ਜੀ?
ਨਾ, ਮੈਂ ਨਹੀਂ ਖਾਧਾ।
ਇਹ ਤਾਂ ਆ ਕੇ ਸੌਂ ਗਏ।
ਹਾਂ।
ਚਾਚਾ ਜੀ, ਤੁਸੀਂ ਸੌਂ ਗਏ ਸੀ?
ਮੈਂ ਬਹੁਤ ਸੁੱਤਾ।
ਟਿੱਕੀ ਖਾਧੀ ਚਾਚਾ ਜੀ?
ਮੈਂ ਤਾਂ ਨਹੀਂ ਖਾਧਾ ਖਾ।
ਸਮੋਸਾ ਮੈਂ ਵੀਡੀਓ ਦੇਖੀ ਆ, ਵੀਡੀਓ ਬਣਾਈ ਤੁਹਾਡੀ।
ਵੀ ਡੰਗਰੇ, ਵੀ ਤੂੰ ਤਾਂ ਰੱਜਦੀ ਨਹੀਂ ਦੱਸ। ਪਹਿਲਾਂ ਜੂਸ ਲੈ ਆਈ, ਪਹਿਲਾਂ ਚਾਹ ਧਰੀ, ਫਿਰ ਜੂਸ ਲੈ ਆਈ ਅਤੇ ਹੁਣ ਉਹਨੂੰ ਵੀ ਪੁੱਛਣ ਲੱਗੀ, ਚਾਚਾ ਕੀ ਖਾ ਕੇ ਆਇਆ ਤੂੰ, ਚਾਚਾ ਕੀ ਖਾ ਕੇ ਆਇਆ ਤੂੰ? ਵੀ ਇਹ ਬਾਂਦਰੀ ਕਹਿੰਦੀ ਵੀ ਮੇਰੇ ਵਾਸਤੇ ਵੀ ਨਹੀਂ ਲੈ ਕੇ ਆਇਆ, ਉਹਨੂੰ ਸੁਣਾਉਂਦੀ ਪਈ ਆ ਵੀ ਤੁਸੀਂ ਮੇਰੇ ਵਾਸਤੇ ਕਿਉਂ ਨਹੀਂ ਲੈ ਆਏ। ਅੰਦਰੋਂ ਉਹਦੀਆਂ ਲਾਲਾਂ ਡਿੱਗਦੀਆਂ ਪਈਆਂ। ਦੱਸ, ਉਹ ਸਿਆਣਾ ਬਿਆਣਾ ਬੰਦਾ ਉਹਨੂੰ ਐਵੇਂ ਹੀ ਵਿੱਚ ਦੱਸ ਬਦਨਾਮ ਕਰ ਕਰੀ ਜਾਂਦੀ, ਚਾਚਾ ਟਿੱਕੀ ਖਾ ਕੇ ਆਇਆ, ਚਾਚਾ ਸਮੋਸੇ ਖਾ ਕੇ ਆਇਆ। ਵੀ ਦੱਸ ਵੀ ਗਾਂਹ ਤੋਂ ਅੱਗੇ ਵੀ ਆਪੇ ਸ਼ਰਮ ਦਾ ਮਾਰਾ ਮੇਰੇ ਵਾਸਤੇ ਲੈ ਆਊਗਾ। ਭੁੱਖੜ ਐਡੀ ਕਿਸੇ ਥਾਂ ਦੀ ਨਾ ਹੋਵੇ ਤਾਂ। ਅਤੇ ਉੱਧਰੋਂ ਟੱਟੂ ਜਿਹਾ ਸੁੱਤਾ ਪਿਆ, ਉਹਨੂੰ ਪਤਾ ਹੀ ਨਹੀਂ ਕੰਜਰ ਦਾ ਪਤਾ ਨਹੀਂ ਕੀ ਖਾਧਾ ਕੀ ਨਹੀਂ ਖਾਧਾ ਗਾ।
ਗਾਇਸ, ਆਪਾਂ ਧਰੀ ਵੀ ਆ ਚਾਹ ਆ ਤੇ ਇੱਧਰ ਸਾਡੀ ਆ ਦੇਖੋ ਟਿੱਕੀ ਪਈ ਆ ਹਜੇ ਵੀ, ਇੱਧਰ ਚਾਹ ਧਰੀ ਆ। ਦੁੱਧ ਪਾਉਂਦੇ ਆ ਚਾਹ 'ਚ, ਚਾਹ 'ਚ ਪਾਉਂਦੇ ਆ ਦੁੱਧ। ਆ ਬਣ ਗਈ ਚਾਹ ਆਪਣੀ।
ਹਾਏ ਓ ਰੱਬਾ, ਇਹ ਕੀ ਹੈ ਯਾਰ, ਇਹ ਜਨਾਨੀ ਹੈ ਕਿ ਕੀ ਆ? ਇੰਨਾ ਕਿੱਥੇ ਪਚਾਉਂਦੀ ਕਿੱਥੇ ਹੋਵੇ ਉਹ, ਕਿੱਧਰ ਜੂਸ, ਕਿੱਧਰ ਚਾਹ, ਕਿੱਧਰੋਂ ਟਿੱਕੀ ਪਈ ਕਰ ਲਈ ਫਿਰਦੀ ਹੈ। ਲਾਲਾਂ ਇਹਦੀਆਂ ਡਿੱਗੀਆਂ ਹੀ ਰਹਿੰਦੀਆਂ, ਮੁੱਜੀ ਉਹਦੀ ਮੂਤਦੀ ਰਹਿੰਦੀ, ਪਤਾ ਨਹੀਂ ਕੀ ਕੁਛ ਖਾਂਦੀ ਹੈ। ਇਹਦੇ ਅੰਦਰ ਕੋਈ ਲੰਗਰ ਲੂੰਗਰ ਖੁੱਲ੍ਹਿਆ ਕਿ ਕੀ ਚੱਕਰ? ਮੈਨੂੰ ਲੱਗਦਾ ਇਹਦੇ ਅੰਦਰ ਅੰਦਰ ਕੋਈ ਲੰਗਰ ਲੂੰਗਰ ਚੱਲਦਾ ਵੱਡਾ, ਜਿਹੜਾ ਰੱਜਦੀ ਨਹੀਂ ਗੀ। ਸਾਲੀ ਦਾ ਗੋਭੀ ਵਰਗਾ ਮੂੰਹ ਆ, ਸਾਰੀ ਦਿਨ ਚਲਾਈ ਜਾਂਦੀ ਹੈ।
ਗਾਇਸ, ਪ੍ਰਗਟ ਲਈ ਆਉਂਦਾ ਜੂਸ, ਕਿਵੇਂ ਹੌਲੀ ਹੌਲੀ ਤੁਰਿਆ ਆਉਂਦਾ ਵੀ ਡੋਲ ਨਾ ਜਾਵੇ।
ਦੇਖੋ ਇੱਧਰ ਕਿੰਨੀ ਅੱਗ ਲੱਗੀ ਉਹਨੂੰ ਜੂਸ ਪੀਣ ਦੀ। ਦੱਸ, ਪ੍ਰਗਟ ਨੂੰ ਕਹੀ ਜਾਂਦੀ ਹੌਲੀ ਹੌਲੀ ਤੁਰਦਾ ਪਿਆ। ਪ੍ਰਗਟ ਭਰਾ, ਛੇਤੀ ਤੁਰ ਪਾ, ਛੇਤੀ ਤੇਜ਼ ਜਾਵੜਾ, ਤੇਰੀ ਮੰਮੀ ਨੂੰ ਕਿਤੇ ਭੁੱਖ ਨਾਲ ਅਟੈਕ ਹੀ ਨਾ ਆ ਜੇ। ਵਿਚਾਰੀ ਬੌਂਦਲੀ ਪਈ ਹੈ, ਭੁੱਖ ਹੀ ਉਹਨੂੰ ਇੰਨੀ ਲੱਗੀ ਪਈ, ਸਬਰ ਹੀ ਹੈ ਨਹੀਂ ਕੋਈ। ਦੱਸ, ਰੇਹੜੀ ਵਾਲੇ ਨਾਲ ਹੀ ਤੁਰ ਜਾ, ਮਗਰ ਬਹਿ ਜਾ, ਵਜਾਉਂਦੀ ਆ ਮਗਰ ਪਾਂਪੂ।
ਠੰਡਾ ਵਾਧੂ ਆ, ਬਰਫ ਪਾਈ ਸੀ ਨੇ। ਗਾਇਸ, ਉਰੇ ਆ ਜਾਓ। ਸਬਰ ਨਹੀਂ ਹੁੰਦਾ ਅੰਦਰ ਜਾ ਕੇ ਪੀਂਦਾ।
ਹਾਂ ਦੇਖ ਲਓ, ਮੈਂ ਤਾਂ ਸੋਚਿਆ ਕਿਤੇ ਇਹਨੇ ਜੂਸ ਜਵਾਕ ਨੂੰ ਲੈ ਕੇ ਦਿੱਤਾ ਹੋਣਾ, ਉਹ ਲਿਆਇਆ ਹੋਣਾ, ਇਹਨੇ ਤਾਂ ਚਾਹ ਚੂਹ ਧਰੀ ਬੈਠੀ, ਚਾਹ ਪੀਣੀ ਹੋਊਗੀ। ਵਿੱਚੇ ਚਾਹ ਪੀ ਜਾਂਦੀ, ਵਿੱਚੇ ਜੂਸ ਨੂੰ ਮੂੰਹ ਲਾਈ ਖੜੀ। ਦੱਸ, ਕਮਾਲ ਹੋਈ ਪਈ ਯਾਰ, ਇਹ ਜਨਾਨੀ ਹੈ ਕਿ ਕੀ ਐਟਮ ਆ ਸਾਲਾ ਢੋਲ ਜਿਹਾ।
ਸਾਡੇ ਲੱਗੇ ਆ ਰੋਟੀ ਖਾਣ, ਰਾਤ ਦਾ ਡਿਨਰ। ਤੇ ਰਾਤ ਦਾ ਡਿਨਰ ਪਤਾ ਕਾਹਦੇ ਨਾਲ ਕਰਦੇ ਆ? ਆਹ ਦੇਖੋ।
ਮੈਨੂੰ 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 ਘੁੱਟਾ, ਇੱਕ ਘੁੱਟ, ਇੱਕ ਘੁੱਟ ਰੋਟੀ ਖਾਣੀ ਹੈ।
ਸਵਾਦ ਬੜੀ।
ਬਾਲੀ ਜ਼ਿਆਦਾ ਕੱਢੋ ਰੋਟੀ ਨੂੰ ਖਾਓ।
ਅੰਦਰ ਦੇਖੋ।
ਖਾਓ ਪੀਓ ਐਸ਼ ਕਰੋ ਮਿੱਤਰਾ।
ਤੇਰੀ ਮੰਮੀ ਕਹਿੰਦੀ ਸੀ।
ਮਲਾਈ ਲੈਣੀ ਨਹੀਂ ਰੱਖਦਾ।
ਨਹੀਂ ਨਹੀਂ ਨਹੀਂ, ਖਾ ਕੇ ਦੇਖਣਾ ਮਲਾਈ ਨਾਲ ਇੱਕ ਵਾਰੀ।
ਹੂੰ
ਸਵਾਦ ਬੜੀ ਹੈ, ਬੋਲਦੇ ਨਹੀਂ ਆਹ।
ਹੂੰ ਹੂੰ ਤੂੰ ਤਾਂ ਵੀ ਰੂਹ ਅੱਜ ਵਾਲਿਆ। ਹੂੰ
ਰੂਹ ਅਫਜ਼ਾ ਹੀ ਆ, ਟੇਸਟੀ ਆ।
ਗਲਾਸ ਰੱਖ ਦੋ।
ਆਹ ਦੇਖੋ ਜੱਗ ਭਰ ਕੇ
ਦਾਲ ਚ ਪਾ ਕੇ ਨਾ।
ਮਲਾਈ ਪਾ ਕੇ ਖਾ ਲਓ, ਟੇਸਟੀ ਲੱਗੂ।
ਹੂੰ
ਹਰ ਚ
ਹੂੰ ਹੂੰ
ਪਾ ਦੋ। ਚੰਗੀ ਤਰ੍ਹਾਂ ਲਾਇਆ ਮੋਟਾ ਮੋਟਾ ਮਲਾਈ ਹੋਣੀ।
ਤੇ ਗਰਮ ਗਰਮ ਚ ਪਾਉਂਦੇ।
ਹੂੰ।
ਹਾਂ, ਕਮਾਲ ਹੋ ਗਈ ਪਤੰਦਰਾਂ ਦੀ ਰੋਟੀ ਖਾਣੀ। ਦੇਖੋ ਇਹਨਾਂ ਦੀ, ਲੋਕੀ ਰੋਟੀ ਨਾਲ ਕੋਈ ਪਾਣੀ ਪੀਂਦੇ ਆ, ਕੋਈ ਲੱਸੀ ਵਗੈਰਾ ਪੀਂਦੇ ਹੈ, ਮਿੱਠਾ ਪਾਣੀ ਕੌਣ ਪੀਂਦਾ ਦੱਸ? ਮੂੰਹ ਜਾ ਕੇ ਨਾਲ ਸਰਬਤ ਬਣਾਈ ਬੈਠੇ, ਦਰ ਫਿੱਟੇ ਮੂੰਹ ਤੁਹਾਡੇ। ਅਤੇ ਬਾਕੀ ਉਹ ਦੂਜਾ ਵੇਖੋ, ਉਹ ਜਨਾਨਾ ਆ, ਸਾਲਾ ਬੰਦਾ ਨਾ ਜਨਾਨਾ ਵਲੈਤੀ ਕਾਰਖਾਨਾ ਹੈ। ਉਹ ਰੋਟੀ ਖਾਂਦਾ ਹੂੰ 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 ਹੂੰ। ਇਹ ਵੀ ਮੈਨੂੰ ਲੱਗਦਾ ਪਾਕਿਸਤਾਨ 'ਚੋਂ ਵਿਛੜਿਆ ਵਿਛੜਿਆ ਆਇਆ ਸੀਗਾ, ਇਹ ਵੀ ਪਾਕਿਸਤਾਨ ਛੱਡ ਕੇ ਆਉਣ ਵਾਲਾ ਸਾਲਾ ਐਟਮ ਜੀ।
कौन है ये लोग? कहां से आते हैं ये?
ਆਪਾਂ ਖਾਣ ਲੱਗੇ ਰੋਟੀ, ਚਟਨੀ, ਦਹੀਂ ਨਾਲ ਲੱਸੀ, ਦਹੀਂ, ਮਿਰਚਾਂ ਦੀ ਚਟਨੀ ਆ। ਬਹੁਤ ਟੇਸਟੀ। ਲੋ ਜੀ, ਆਪਣੀ ਹੋ ਗਈ ਲੱਸੀ ਰੈਡੀ। ਹੁਣ ਆਪਾਂ ਲੱਸੀ ਨਾਲ ਪੀਵਾਂਗੇ ਰੋਟੀ ਦੇ। ਲੱਸੀ ਤੇ ਰੋਟੀ।
ਆਹ ਢੋਲ ਜਿਹਾ ਯਾਰ, ਕਮਾਲ ਹੋ ਗਈ, ਵੈਰਾਈਟੀ ਕੀ ਹੈ ਇਹ? ਇਹ ਚਰੀ ਜਾਂਦੀ, ਚਰੀ ਜਾਂਦੀ, ਮੂੰਹ 'ਚ ਆ ਕੇ ਕਿਤੇ ਕੁਛ ਚੱਕ ਲੈਂਦੀ, ਕਿਤੇ ਕੁਛ ਚੱਕ ਲੈਂਦੀ। ਬਾਂਦਰੀ ਜਿਹੀ ਇੰਨਾ ਖਾਂਦੀ ਕਿੱਥੇ ਆ ਇਹ, ਪਾਉਂਦੀ ਕਿੱਥੇ ਇੰਨਾ ਇਹ? ਕਮਾਲ ਆ ਯਾਰ, ਇਹਦੇ ਅੰਦਰ ਕੀ ਸਿਸਟਮ ਕੀ ਆ ਇਹ? ਇੰਨਾ ਤਾਂ ਗੁਰਦੁਆਰੇ 'ਚ ਲੰਗਰ ਦਾ ਖਰਚਾ ਨਹੀਂ ਆਉਂਦਾ ਜਿੰਨਾ ਇਹਦਾ ਇਕੱਲੀ ਦਾ ਖਰਚਾ। ਇੰਨਾ ਤਾਂ ਅੰਨ ਲੰਗਰ 'ਚ ਨਹੀਂ ਲੱਗਦਾ ਗਾ ਜਿੰਨਾ ਇਕੱਲੀ ਖਾ ਜਾਂਦੀ ਆ ਕੁੜੀ। ਚਰ ਚਰੀ ਜਾਂਦੀ, ਕੁਛ ਨਹੀਂ ਛੱਡਦੀ ਪਈ ਯਾਰ। ਦੋ ਚੀਜ਼ਾਂ ਖਾ ਲਈਏ ਵੈਸੇ ਬੰਦੇ ਨੂੰ ਫਰੇਮ ਹੋ ਜਾਂਦਾ, ਅਤੇ ਇਹ ਸਾਲਾ ਡਰੰਮ ਜਿਹਾ ਪਤਾ ਨਹੀਂ ਸਿਸਟਮ ਕੀ ਲੱਗਾ ਇਹਦੇ ਅੰਦਰ।
ਲੈ ਕੇ ਆ ਗਏ ਸੌਦਾ।
ਗਾਇਸ ਰੇ ਕੀ ਲੈ ਆਏ ਹੋ?
ਹੂੰ, ਉਹ ਖੰਡ ਲਿਆ।
ਖੰਡ,
ਖੰਡ
ਤੇਲ,
ਇਹ ਵਾਲਾ ਨਹੀਂ ਸੀ ਖੰਡ ਲੈ ਲੈ।
ਖੰਡ ਤੇ ਤੇਲ ਸੌਦਾ ਲੈ ਕੇ
ਪੱਤਾ ਦਾ ਪੱਤਾ ਸੌਦਾ ਪੱਤਾ।
ਗਾਇਸ ਰੇ ਸੌਦਾ ਪੱਤਾ ਲੈ ਕੇ ਆਈ ਆ।
ਆ ਲੈ ਫੜ ਬਿਸਕੁਟ ਕਿਤੇ। ਉਹ ਨਹੀਂ ਮਿਲੇਗਾ ਯਾਰ, ਪਕੌੜੀਆਂ ਉਹਦੇ ਨਹੀਂ ਮਿਲਣੀਆਂ ਉਹਦੇ।
ਬਿਸਕੁਟ ਪਾਰਲੇ ਜੀ ਖਾਣੀ ਹੁੰਦੀ ਮੈਂ ਤਾਂ।
ਪੈਸੇ ਮੈਂ ਦੇ ਆਇਆ ਉਹਨੂੰ, ਚਾਲੀ ਰੁਪਏ ਦੇ ਉਹਨੂੰ ਦੇ ਕੇ ਆਇਆ ਕਿ ਜੇ ਕੋ ਲਿਆਉਣਾ ਲੈ ਆਊਗਾ।
ਯਾਰ ਆਹ ਛੋਟੀਆਂ ਬੜੀਆਂ ਮੈਨੂੰ ਸਵਾਦ ਨਹੀਂ ਲੱਗਦੀਆਂ।
ਹਾਂ।
ਹਾਂ ਦੇਖੋ ਮਿੱਤਰੋ, ਮੀਨੂ ਸੀਰਾ ਦਾ ਕਹਿੰਦੇ ਰਾਂਝਾ ਲਿਆ ਸੌਦਾ ਫਿਰ ਤੇ ਲੈ ਬਈ ਕਹਿੰਦੇ ਮੀਨੂ ਸੀਰਾ ਮਗਰ ਮਗਰ ਫਿਰਦੀ ਉਹਦੇ ਮੋਟੋ ਜੀ ਦੇਖ ਮਗਰ ਮਗਰ ਕੁੱਤੇ ਤਰ੍ਹਾਂ ਸੁੰਘਦੀ ਫਿਰਦੀ, ਪਤਾ ਨਹੀਂ ਖਾਣ ਨੂੰ ਕੀ ਲਿਆ, ਜਿਵੇਂ ਕੁੱਤੇ ਨੂੰ ਸਮੈਲ ਆ ਜਾਂਦੀ ਨਾ ਉਸ ਉਹ ਹਿਸਾਬ ਇਹਦਾ। ਇਹਨੂੰ ਐਂ ਲੱਗੀ ਜਾਂਦਾ ਵੀ ਕਿਤੇ ਟਿੱਕੀ ਟੁੱਕੀ ਜਾਂ ਕੋਈ ਬਰਗਰ ਬਰਗਰ ਲਿਆਇਆ ਹੋਣਾ ਖਾਣ ਨੂੰ। ਜਿੰਨਾ ਚੱਕ ਉਹਨੇ ਕੋਈ ਖਾਣ ਨੂੰ ਬਿਸਕੁਟ ਵਗੈਰਾ ਕੱਢੇ ਨਹੀਂ, ਉਹਨਾਂ ਚੱਕ ਇਹਨੂੰ ਸਬਰ ਨਹੀਂ ਆਇਆ ਗਾ। ਉਹ ਵਿਚਾਰਾ ਪੰਜ ਛੇ ਪੈੜਕ ਲਿਆਇਆ ਵੀ ਚੱਲ ਇਹਦਾ ਢਿੱਡ ਭਰ ਜਾਊਗਾ। ਉਹ 'ਚ ਵੀ ਨਖਰੇ ਕਰੀ ਜਾਂਦੀ, ਮੈਂ ਤਾਂ ਪਾਰਲੇ ਜੀ ਖਾਣੀ ਆ, ਉਹ ਛੋਟੀ ਲਿਆਇਆ, ਵੱਡੀ ਨਹੀਂ ਲਿਆਇਆ। ਦੇਖ ਉਹ ਵੀ ਸਾਲੀ ਐਟਮ ਜੀ ਬਸ ਸਾਰਾ ਦਿਨ ਸਭ ਲਿਆਉਣ 'ਤੇ ਹੀ ਸਮਾਨ ਢੋਣ 'ਤੇ ਰਹਿੰਦਾ ਵਿਚਾਰਾ। ਸੁਬਾਹ ਨਿਕਲ ਜਾਂਦਾ ਅਤੇ ਝੋਲਾ ਭਰ ਕੇ ਆ ਜਾਂਦਾ, ਸ਼ਾਮ ਤੱਕ ਦਾ ਰਾਸ਼ਨ ਰੋਜ਼ ਰੋਜ਼ ਲੈ ਆਉਂਦਾ। ਦੁਕਾਨ ਵਾਲੇ ਵੀ ਕਹਿੰਦੇ ਹੋਣਗੇ ਵੀ ਇਹਨਾਂ ਘਰੇ ਡੰਗਰ ਬੰਦੇ ਆ ਕਿ ਡੰਗਰ ਆ ਇਹ।
ਇੱਕ ਲੱਖ ਸਬਸਕ੍ਰਾਈਬਰ ਹੋ ਗਏ।
ਆ ਬੱਲੇ ਤੇਰੇ, ਸੱਚੀ ਆ ਬੱਲੇ ਹੋ ਗਏ,
ਹੋਰ ਇੱਕ ਲੱਖ ਹੋਰ ਇੱਕ ਐਲ
ਹੋ ਗਏ। ਓਏ ਤੁਸੀਂ ਚੱਕ ਬਿਸਕੁਟ ਫਿਰ ਪਾਰਟੀ।
ਇੱਕ ਲੱਖ ਹੋ ਗਏ ਸਬਸਕ੍ਰਾਈਬਰ ਆਪਣੇ।
ਬਿਸਕੁਟ ਇਸ ਕੁਛ ਚ party.
No thank you.
ਹਾਂ,
ਚਾਕਲੇਟ ਲਿਆਉਣੀ ਸੀ।
ਚਾਕਲੇਟ ਉਹਦੀ ਦੁਕਾਨ ਤੇ ਨਹੀਂ ਨਾ ਗਿਆ ਮੈਂ।
ਆ ਦਿਖਾਵਾਂ ਤੁਹਾਨੂੰ।
ਆਹ ਦੇਖੋ ਡਾਂਸ ਦੇਖੋ ਮੁੰਡੇ ਦਾ ਮਾੜਾ ਜਿਹਾ ਲੈ। ਇਹ ਮੁੰਡਾ ਨਹੀਂ, ਇਹ ਸਾਲਾ ਸਟੂਲਾ, ਇਹ ਸਟੂਲਾ ਗੈਂਗ ਆ। ਇਹ ਤਾਂ ਮੈਨੂੰ ਲੱਗਦਾ ਨਾ ਸਾਲਾ ਮੈਡ ਸੰਧੂ ਕੋਲੇ ਛੱਡ ਕੇ ਆਉਣ ਵਾਲਾ। ਕੋਈ ਨਹੀਂ ਕਰਾਉਣੇ ਕੰਟੈਕਟ ਇਹਦਾ।
ਪ੍ਰਗਟ ਖਾ ਰਹੇ ਆਈਸਕ੍ਰੀਮ, ਟੇਸਟੀ ਹੈ। ਤੇ ਮੈਂ ਇੱਧਰ ਲਾ ਰਹੀ ਹਾਂ ਤੜਕਾ।
ਗਾਇਸ ਰੇ ਨਹੀਂ ਤਾਂ ਮੈਂ ਪਤਾ ਸੀ ਨਾ ਪੂਰੀ ਕੱਢ ਕੇ ਨਹੀਂ ਖਾਂਦਾ ਮੰਮੀ ਇਧਰ।
ਹੂੰ
ਖਾ ਲੈਣ ਦੇ ਜਵਾਕ ਨੂੰ, ਲਾਲਾਂ ਵਿੱਚ ਸਿੱਟੀ ਬੈਠੀ, ਇਹਦਾ ਇਰਾਦਾ ਵੀ ਮੈਨੂੰ ਵੀ ਦੰਦੀ ਵਢਾ ਦੇਵੇ ਕਿਸੇ ਥਾਂ ਦੀ ਭੁੱਖੜ। ਵਾਕਈ ਯਾਰ ਹੈਗੀ ਸੁੱਡਲ ਆ ਇਹ, ਖਾਣ ਸੂਰੀ ਨਾ ਹੋਵੇ ਤਾਂ।
ये क्या है?
ਹਾਂਜੀ ਗਾਇਸ, ਤੁਹਾਡਾ ਬਾਈ ਲੈ ਕੇ ਆਇਆ ਆਈਸਕ੍ਰੀਮ, ਆਈਸਕ੍ਰੀਮ ਲੈ ਕੇ ਆਇਆ ਹੰਡਰਡ ਕੇ ਦੀ ਖੁਸ਼ੀ ਵਿੱਚ। ਇੱਧਰ ਲੈ ਕੇ ਆਈਸਕ੍ਰੀਮ। ਹੁਣ ਆਪਾਂ ਇਹਨੂੰ ਕੱਢਦੇ ਹਾਂ ਭਾਂਡੇ ਵਿੱਚ।
ਚੱਲੀ ਜਾਂਦਾ ਇਹ ਨਾਲਾ ਨਾਲੇ
ਹੂੰ ਹਾਂ, ਇੱਧਰ ਦੇਖੋ ਆਈਸਕ੍ਰੀਮ।
ਹੈਨਾ।
ਤੁਹਾਡਾ ਮੋਬਾਈਲ ਧੁੰਦਲਾ ਹੋ ਗਿਆ। ਹੂੰ
ਹਾਂ,
ਇੱਧਰ ਦੇਖੋ, ਆਈਸਕ੍ਰੀਮ ਖਾ ਰਹੇ ਆ।
ਲਾ ਲਾ।
ਸਵਾਦ ਆ, ਮੈਨੂੰ ਵੀ ਖਵਾ ਦਿਓ। ਹਮ, ਕਾਹਦੇ ਦਾ ਖਵਾਇਆ ਆਪਣੇ ਆਪ ਨੂੰ। ਮੈਂ ਦੇਖ ਲਓ ਕਿੰਨੀ ਚੰਗੀ ਆ, ਮੈਂ ਕਿੰਨੀ ਚੰਗੀ ਆ। ਮੈਂ ਇਹਨਾਂ ਨੂੰ ਪਹਿਲਾਂ ਖਵਾਉਂਗੀ। ਇੱਧਰ ਦੇਖੋ, ਉਰੇ ਆਓ, ਉਰੇ ਆਓ। ਸੌ ਕੇ ਦੀ ਖੁਸ਼ੀ।
ਇਹਦਾ ਫਲਾਣਾ ਮੈਂ ਕਰਨਾ।
ਉਹ ਤੇਰਾ ਭਲਾ ਜੇ, ਦੇਖ ਭੁੱਖੜਾ ਇੱਕ ਹੋਰ ਆਈਸਕ੍ਰੀਮ ਦਾ ਡੱਬਾ ਆਪਦੇ ਵਾਸਤੇ ਲਈ। ਉਹ ਸ਼ੋਰ ਨੂੰ ਤਾਂ ਦਹਾਂ ਦੀ ਕੁਲਫੀ ਲੈਂਦੀ, ਆਪ ਸੌ ਦਾ ਆਈਸਕ੍ਰੀਮ ਦਾ ਡੱਬਾ ਲਈ। ਦਰ ਫਿੱਟੇ ਮੂੰਹ ਭੁੱਖੜੇ ਭੁੱਖੜੇ। ਜਵਾਕ ਨੂੰ ਤਾਂ ਮਾੜੀ ਚੀਜ਼ ਦਿੰਦੀ ਤੇ ਆਪ ਹੀ ਨਹੀਂ ਰੱਜਦੀ ਪਈ, ਆਪਦਾ ਹੀ ਨਹੀਂ ਢਿੱਡ ਭਰਦਾ ਪਿਆ ਗਾ ਇਹਦਾ ਖੇ ਡੰਗਰ ਦਾ। ਤੇ ਦੂਜਾ ਸਟੂਲਾ ਗੈਂਗ ਦੇਖੋ, ਸਟੂਲਾ ਦੇਖੋ ਕਿਵੇਂ ਐਕਟਰ ਐਕਟਿੰਗ ਵੇਖੋ ਕਰਦਾ ਸਟੂਲਾ। ਦੇਖ ਮੂੰਹ 'ਚ ਪਤੰਦਰ ਦੇ ਦੰਦ ਨਹੀਂ ਗੇ ਤੇ ਲੱਛਣ ਵੇ ਕਰਦਾ, ਲਾਉਂਦਾ ਕੁਲਫੀਆਂ ਦੇ ਚੂਪੇ।
ਫਰੂਟਸ ਵਾਲੀ ਆ। ਹੂੰ ਲਾ ਲਿਆ ਤੜਕਾ, ਹੁਣ ਇਹ 'ਚ ਪਾਣੀ ਪਾਵਾਂਗੇ ਆਪਾਂ।
ਹਾਂਜੀ ਵੀ ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਸਮਾਪਤ ਤੇ ਮਿਲਦੇ ਹਾਂ ਮਿੱਤਰੋ ਨੈਕਸਟ ਵੀਡੀਓ ਨਾਲ ਘੈਂਟ ਜੀ ਵੀਡੀਓ ਲੈ ਕੇ। ਤੇ ਬਈ ਆਪਣੇ ਚੈਨਲ ਨੂੰ ਕਰ ਲਓ ਦੱਬ ਕੇ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਅੱਗੇ ਸ਼ੇਅਰ। ਤੇ ਮਿਲਦੇ ਹਾਂ ਮਿੱਤਰੋ ਨੈਕਸਟ ਵੀਡੀਓ 'ਚ।